Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਪੁਦੀਨੇ ਤੇ ਪਿਆਜ਼ ਦੀ ਚਟਣੀ। ਅੱਧੀ ਗੁੱਛੀ ਆਪਾਂ ਪੁਦੀਨੇ ਦੀ ਲਈ ਆ। ਪੁਦੀਨਾ ਆਪਾਂ ਤੋੜ ਕੇ ਧੋ ਲਿਆ। ਦੋ ਆਪਾਂ ਪਿਆਜ਼ ਲਏ ਨੇ, ਧੋ ਕੇ ਕੱਟ ਲਏ। ਚਾਰ ਆਪਾਂ ਹਰੀਆਂ ਮਿਰਚਾਂ ਲਈਆਂ ਨੇ। ਆਹ ਆਪਾਂ ਇਮਲੀ ਲਈ ਆ। ਨਾਲ ਆਪਾਂ ਮਿੱਸੀਆਂ ਰੋਟੀਆਂ ਬਣਾਵਾਂਗੇ ਚਟਣੀ ਦੇ ਨਾਲ। ਜਿਵੇਂ ਹੁਣ ਗਰਮੀ ਆ ਗਈ, ਆਪਾਂ ਨੂੰ ਮਿੱਸੀਆਂ ਰੋਟੀਆਂ ਤੇ ਚਟਣੀ ਦੇ ਨਾਲ ਰੋਟੀ ਬਹੁਤ ਸਵਾਦ ਲੱਗਦੀ ਆ। ਪਹਿਲਾਂ ਆਪਾਂ ਚਟਣੀ ਬਣਾ ਕੇ ਤਿਆਰ ਕਰਾਂਗੇ। ਪਹਿਲਾਂ ਆਪਾਂ ਕੂੰਡੀ 'ਚ ਇਮਲੀ ਪਾ ਦੇਵਾਂਗੇ। ਇਮਲੀ ਨੂੰ ਕੁੱਟ ਕੇ ਆਪਾਂ ਇਹਦੇ ਬੀਜ ਕੱਢ ਦੇਵਾਂਗੇ। ਇਮਲੀ 'ਚੋਂ ਆਪਾਂ ਬੀਜ ਕੱਢਤੇ, ਜਿਹੜੇ ਇਹਦੇ ਵਿੱਚ ਇਸ ਤਰ੍ਹਾਂ ਦੇ ਡੱਕੇ ਸੀ ਆਪਾਂ ਉਹ ਵੀ ਕੱਢਤੇ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਪਹਿਲਾਂ ਆਪਾਂ ਪਿਆਜ਼ਾਂ ਨੂੰ ਕੁੱਟ ਕੇ ਤਿਆਰ ਕਰਾਂਗੇ। ਹਰੀਆਂ ਮਿਰਚਾਂ ਵੀ ਪਾ ਦੇਵਾਂਗੇ ਨਾਲੇ। ਹਰੀਆਂ ਮਿਰਚਾਂ ਨੂੰ ਕੱਟ ਕੇ ਆਪਾਂ ਪਾਵਾਂਗੇ।
ਤੁਧ ਬਿਨ ਸਿੱਧੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ
ਸਵਾਦ ਅਨੁਸਾਰ ਆਪਾਂ ਚਟਣੀ 'ਚ ਨਮਕ ਪਾਵਾਂਗੇ। ਹੁਣ ਆਪਾਂ ਪਿਆਜ਼ਾਂ ਨੂੰ ਕੁੱਟ ਲਵਾਂਗੇ ਪਹਿਲਾਂ। ਪਿਆਜ਼ਾਂ ਨੂੰ ਆਪਾਂ ਇੰਨੇ ਕੁ ਕੁੱਟ ਕੇ ਹੁਣ ਆਪਾਂ ਇਹਦੇ ਵਿੱਚ ਪੁਦੀਨਾ ਪਾ ਦੇਵਾਂਗੇ। ਹੁਣ ਆਪਾਂ ਪੁਦੀਨੇ ਨੂੰ ਵੀ ਕੁੱਟ ਲਵਾਂਗੇ। ਮਿਕਸੀ 'ਚ ਚਟਣੀ ਕੁੱਟੀ ਤੇ ਕੁੰਡੀ ਦੀ ਚਟਣੀ ਕੁੱਟੀ ਦਾ ਦੁੱਗਣਾ ਸਵਾਦ ਆਪਾਂ ਨੂੰ ਖਾਣ ਨੂੰ ਮਿਲਦਾ। ਚਟਣੀ ਆਪਣੀ ਕੁੱਟੀ ਗਈ, ਚਟਣੀ ਆਪਣੀ ਬਰੀਕ ਹੋ ਗਈ। ਹੁਣ ਆਪਾਂ ਇਹਦੇ ਵਿੱਚ 2 ਚਮਚੇ ਚੀਨੀ ਦੇ ਪਾ ਦੇਵਾਂਗੇ। ਜੇ ਤੁਸੀਂ ਚੀਨੀ ਨਹੀਂ ਪਾਉਣੀ, ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਚੀਨੀ ਦੇ ਨਾਲ ਬਹੁਤ ਸਵਾਦ ਚਟਣੀ ਬਣਦੀ ਆ, ਖੱਟੀ ਮਿੱਠੀ ਚਟਣੀ ਬਣਦੀ ਆ। ਮਿੱਸੀ ਰੋਟੀ ਦੇ ਨਾਲ ਬਹੁਤ ਸਵਾਦ ਲੱਗਦੀ ਆ ਆਪਾਂ ਨੂੰ ਖੱਟੀ ਮਿੱਠੀ ਚਟਣੀ। ਚੀਨੀ ਪਾ ਕੇ ਆਪਾਂ ਥੋੜ੍ਹਾ ਜਿਹਾ ਚਟਣੀ ਨੂੰ ਹੋਰ ਕੁੱਟ ਲਵਾਂਗੇ। ਚੀਨੀ ਪਾ ਕੇ ਚਟਣੀ ਆਪਾਂ ਕੁੱਟ ਲਈ। ਹੁਣ ਆਪਾਂ ਚਟਣੀ ਨੂੰ ਭਾਂਡੇ 'ਚ ਕੱਢ ਲਵਾਂਗੇ। ਚਟਣੀ ਆਪਣੀ ਬਣ ਕੇ ਤਿਆਰ ਆ।
ਜਿਸਨੂੰ ਤੂੰ ਚਾਰਾਇ ਸੋਈ ਜਨ ਜਾਣੈ। ਹਰ ਗੁਣ ਸਭ ਹੀ ਆਪ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸੱਚੇ ਕੀਆ ਸੋ
ਚਟਣੀ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਮਿੱਸੀਆਂ ਰੋਟੀਆਂ ਦਾ ਆਟਾ ਤਿਆਰ ਕਰਾਂਗੇ।
ਤੂੰ ਕਰ ਕਰ ਦੇਖੈ ਜਾਣੈ ਸੋਇ, ਜਨ ਨਾਨਕ।
ਮਿੱਸੀਆਂ ਰੋਟੀਆਂ ਬਣਾਉਣ ਲਈ 2 ਕੌਲੀਆਂ ਆਪਾਂ ਆਹ ਕਣਕ ਦੇ ਆਟੇ ਦੀਆਂ ਲਈਆਂ ਨੇ, ਇੱਕ ਕੌਲੀ ਆਪਾਂ ਬੇਸਣ ਦੀ ਲਈ ਆ, 2 ਆਪਾਂ ਪਿਆਜ਼ ਲਏ ਨੇ। ਪਿਆਜ਼ ਆਪਾਂ ਲੰਮੇ ਲੰਮੇ ਕੱਟ ਲਏ, ਆਪਾਂ ਧਨੀਆ ਲਿਆ। ਪਿਆਜ਼ ਤੇ ਧਨੀਆ ਨੂੰ ਥੋੜ੍ਹਾ ਜਿਹਾ ਮਿਕਸ ਕਰਕੇ ਥੋੜ੍ਹਾ ਜਿਹਾ ਆਪਾਂ ਪਲੇਟ 'ਚ ਕੱਢ ਲਵਾਂਗੇ ਪਿਆਜ਼ ਤੇ ਧਨੀਆ। ਸਵਾਦ ਅਨੁਸਾਰ ਆਪਾਂ ਮਿੱਸੀਆਂ ਰੋਟੀਆਂ 'ਚ ਨਮਕ ਪਾਵਾਂਗੇ। ਆਪਾਂ 2 ਹਰੀਆਂ ਮਿਰਚਾਂ ਲਈਆਂ ਨੇ, ਹਰੀਆਂ ਮਿਰਚਾਂ ਪਾਵਾਂਗੇ। ਜੇ ਛੋਟੇ ਬੱਚਿਆਂ ਨੇ ਖਾਣੀਆਂ ਨੇ ਤਾਂ ਮਿਰਚਾਂ ਆਪਾਂ ਸਕਿੱਪ ਕਰ ਸਕਦੇ ਹਾਂ। ਆਟੇ 'ਚ ਆਪਾਂ ਧਨੀਆ ਤੇ ਪਿਆਜ਼ ਮਿਕਸ ਕਰ ਲਵਾਂਗੇ। ਆਟੇ 'ਚ ਪਿਆਜ਼ ਤੇ ਧਨੀਆ ਮਿਕਸ ਕਰਕੇ ਆਪਾਂ 2 ਚਮਚੇ ਆਪਾਂ ਇਹਦੇ ਵਿੱਚ ਘਿਓ ਦੇ ਪਾਵਾਂਗੇ। ਆਟੇ 'ਚ ਘਿਓ ਨੂੰ ਮਿਕਸ ਕਰ ਲਵਾਂਗੇ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਗੁੰਨ ਕੇ ਤਿਆਰ ਕਰਾਂਗੇ ਰੋਟੀਆਂ ਦਾ। ਆਟਾ ਆਪਾਂ ਉਹੋ ਜਿਹਾ ਹੀ ਗੁੰਨਣਾ ਜਿਹੋ ਜਿਹਾ ਆਪਾਂ ਕਣਕ ਦਾ ਆਟਾ ਗੁੰਨਦੇ ਹਾਂ ਰੋਜ਼। ਆਟਾ ਆਪਾਂ ਮਿੱਸੀਆਂ ਰੋਟੀਆਂ ਦਾ ਗੁੰਨ ਲਿਆ। ਹੁਣ ਆਪਾਂ ਇਹਨੂੰ 10 ਮਿੰਟ ਇਸ ਤਰ੍ਹਾਂ ਹੀ ਆਟੇ ਨੂੰ ਪਿਆ ਰਹਿਣ ਦੇਵਾਂਗੇ, ਉੱਤੋਂ ਢੱਕ ਦੇਵਾਂਗੇ ਆਟੇ ਨੂੰ। 10 ਮਿੰਟ ਬਾਅਦ ਆਪਾਂ ਆਟੇ ਨੂੰ ਥੋੜ੍ਹਾ ਜਿਹਾ ਆਪਾਂ ਹੋਰ ਮਲ ਲਵਾਂਗੇ। ਆਟਾ ਆਪਣਾ ਗੁੰਨ ਕੇ ਤਿਆਰ ਆ। ਹੁਣ ਆਪਾਂ ਇਹਨੂੰ ਇੱਕ ਭਾਂਡੇ 'ਚ ਕੱਢ ਲਵਾਂਗੇ ਆਟੇ ਨੂੰ। ਹੁਣ ਆਪਾਂ ਮਿੱਸੀਆਂ ਰੋਟੀਆਂ ਬਣਾਉਣੀਆਂ ਸ਼ੁਰੂ ਕਰਾਂਗੇ। ਪੇੜਾ ਆਪਾਂ ਕਰ ਲਿਆ ਰੋਟੀ ਦਾ। ਹੁਣ ਆਪਾਂ ਥੋੜ੍ਹਾ ਜਿਹਾ ਥੱਲੇ ਇਹਦੇ ਸੁੱਕਾ ਆਟਾ ਲਾ ਦੇਵਾਂਗੇ ਰੋਟੀ ਦੇ। ਆਪਾਂ ਰੋਟੀ ਨੂੰ ਵੇਲ ਲਵਾਂਗੇ।
ਰੋਟੀ ਆਪਾਂ ਵੇਲ ਲਈ, ਤਵਾ ਆਪਾਂ ਗੈਸ ਤੇ ਰੱਖ ਲਿਆ। ਥੋੜ੍ਹੇ ਜਿਹੇ ਹੋਰ ਪਿਆਜ਼ ਪਾ ਦੇਵਾਂਗੇ। ਥੋੜ੍ਹਾ ਜਿਹਾ ਆਪਾਂ ਵੇਲਣੇ ਨਾਲ ਪਿਆਜ਼ਾਂ ਨੂੰ ਰੋਟੀ ਦੇ ਵਿੱਚ ਕਰ ਦੇਵਾਂਗੇ। ਰੋਟੀ ਆਪਣੀ ਬਣ ਗਈ। ਹੁਣ ਆਪਾਂ ਇੱਧਰ ਪਾਣੀ ਲਾਵਾਂਗੇ ਰੋਟੀ ਨੂੰ। ਪਾਣੀ ਆਪਾਂ ਰੋਟੀ ਨੂੰ ਲਾ ਲਿਆ। ਹੁਣ ਆਪਾਂ ਰੋਟੀ ਨੂੰ ਤਵੇ ਤੇ ਪਾਵਾਂਗੇ। ਆਪਾਂ ਉਧਰਲਾ ਪਾਸਾ ਪਾਉਣਾ ਰੋਟੀ ਦਾ, ਜਿੱਧਰਲੇ ਪਾਸੇ ਆਪਾਂ ਪਾਣੀ ਲਾਇਆ ਰੋਟੀ ਨੂੰ, ਨੀਚੇ ਆਪਾਂ ਤਵੇ ਦੇ ਉਧਰਲਾ ਪਾਸਾ ਰੱਖਣਾ। ਹੁਣ ਆਪਾਂ ਗੈਸ ਘੱਟ ਕਰਕੇ ਆਪਾਂ ਰੋਟੀ ਨੂੰ ਇੱਧਰਲੇ ਪਾਸੇ ਸੇਕਾਂਗੇ। ਤਵਾ ਘੁਮਾ ਕੇ ਆਪਾਂ ਸਾਰੀ ਰੋਟੀ ਨੂੰ ਚੰਗੀ ਤਰ੍ਹਾਂ ਸੇਕ ਲਵਾਂਗੇ। ਰੋਟੀ ਆਪਣੀ ਰੜ ਗਈ। ਹੁਣ ਆਪਾਂ ਥੋੜ੍ਹੀ ਦੇਰ ਇਹਨੂੰ ਗੈਸ 'ਤੇ ਹੀ ਰੱਖਾਂਗੇ। ਨੀਚੇ ਵਾਲਾ ਪਾਸਾ ਵੀ ਰੋਟੀ ਦਾ ਆਪਣਾ ਆਪਾਂ ਰਾੜ ਲਵਾਂਗੇ ਚੰਗੀ ਤਰ੍ਹਾਂ ਨਾਲ। ਇਸ ਤਰ੍ਹਾਂ ਹੀ ਹਜੇ ਹਿਲਾਵਾਂਗੇ ਨਹੀਂ ਆਪਾਂ ਰੋਟੀ ਨੂੰ। ਰੋਟੀ ਨੂੰ ਹੁਣ ਆਪਾਂ ਨੀਚੇ ਤੋਂ ਚੱਕਾਂਗੇ। ਰੋਟੀ ਆਪਣੀ ਰੜ ਗਈ। ਜੇ ਆਪਾਂ ਨੂੰ ਕੱਚੀ ਲੱਗੇ ਰੋਟੀ ਨੀਚੇ ਤੋਂ, ਆਪਾਂ ਥੋੜ੍ਹਾ ਜਿਹਾ ਗੈਸ 'ਤੇ ਆਪਾਂ ਇਸ ਤਰ੍ਹਾਂ ਸੇਕ ਲਵਾ ਲਵਾਂਗੇ ਰੋਟੀ ਨੂੰ। ਇਸ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਮਿੱਸੀਆਂ ਤਿਆਰ ਕਰਾਂਗੇ। ਦੂਸਰੀ ਰੋਟੀ ਬਣਾਵਾਂਗੇ ਹੁਣ ਆਪਾਂ।
ਹਰਿ ਆਪ ਅਮੋਲਕ ਜਿਸ ਦਾ
ਹੁਣ ਆਪਾਂ ਦੂਸਰੀ ਰੋਟੀ ਬਣਾ ਕੇ ਤਿਆਰ ਕਰਾਂਗੇ।
ਹਰਿ ਵਸੈ ਮਨ।
ਆਪਾਂ ਪਾਣੀ ਹੱਥੀਂ ਵੀ ਰੋਟੀ ਬਣਾ ਸਕਦੇ ਹਾਂ। ਜੇ ਆਪਾਂ ਪਾਣੀ ਹੱਥੀਂ ਬਣਾਉਣੀ ਆ, ਪਾਣੀ ਹੱਥੀਂ ਵੀ ਬਹੁਤ ਸਵਾਦ ਹੁੰਦੀ ਆ ਰੋਟੀ। ਹੁਣ ਆਪਾਂ ਪਾਣੀ ਹੱਥੀਂ ਬਣਾ ਕੇ ਦਿਖਾਵਾਂਗੇ ਰੋਟੀ। ਇਹਨੂੰ ਪਾਣੀ ਲਾ ਲਵਾਂਗੇ ਪਹਿਲਾਂ ਹੱਥ ਨੂੰ, ਇਸ ਤਰ੍ਹਾਂ ਆਪਾਂ ਵੇਲ ਲਵਾਂਗੇ। ਹੁਣ ਆਪਾਂ ਇੱਕ ਇਸ ਤਰ੍ਹਾਂ ਵਧਾ ਲਵਾਂਗੇ ਰੋਟੀ ਨੂੰ।
ਰੋਟੀ ਆਪਾਂ ਵਧਾ ਲਈ। ਹੁਣ ਆਪਾਂ ਰੋਟੀ ਨੂੰ ਤਵੇ ਤੇ ਪਾਵਾਂਗੇ। ਥੋੜ੍ਹੀ ਦੇਰ ਬਾਅਦ ਆਪਾਂ ਰਾੜਾਂਗੇ ਰੋਟੀ। ਨੀਚੇ ਤੋਂ ਰੋਟੀ ਆਪਣੀ ਰੜ ਗਈ। ਹੁਣ ਆਪਾਂ ਇਹਨੂੰ ਉਸ ਤਰ੍ਹਾਂ ਹੀ ਰੋਟੀ ਨੂੰ ਰਾੜ ਲਵਾਂਗੇ। ਰੋਟੀ ਆਪਣੀ ਰੜ ਗਈ। ਇਹ ਰੋਟੀ ਦੂਸਰੀ ਰੋਟੀ ਨਾਲ ਬਹੁਤ ਸਵਾਦ ਹੁੰਦੀ ਆ, ਪਾਣੀ ਹੱਥੀ ਰੋਟੀ। ਰੋਟੀ ਤਾਂ ਸਾਈਡ ਚੇਂਜ ਕਰਾਂਗੇ। ਬਹੁਤ ਵਧੀਆ ਆਪਣੀ ਰੋਟੀ ਬਣੀ ਆ। ਇਸ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਵਾਂਗੇ। ਆਪਾਂ ਜੇ ਪਿਆਜ਼ ਨਹੀਂ ਲਾਉਣੇ, ਆਪਾਂ ਇਸ ਤਰ੍ਹਾਂ ਵੀ ਰੋਟੀ ਬਣਾ ਸਕਦੇ ਹਾਂ। ਹੁਣ ਆਪਾਂ ਇਹਨੂੰ ਇੱਧਰਲੇ ਪਾਸੇ ਪਾਣੀ ਲਾ ਦੇਵਾਂਗੇ ਰੋਟੀ ਨੂੰ। ਇਸ ਤਰ੍ਹਾਂ ਆਪਾਂ ਤਵੇ ਤੇ ਪਾਵਾਂਗੇ ਹੁਣ ਰੋਟੀ, ਪਾਣੀ ਵਾਲਾ ਪਾਸਾ। ਆਹ ਵੀ ਰੋਟੀ ਆਪਣੀ ਬਣ ਗਈ। ਹੁਣ ਆਪਾਂ ਦੂਸਰੀ ਰੋਟੀ ਪਾਵਾਂਗੇ। ਦੂਏ ਪਾਸੇ ਸੇਕ ਲਵਾਂਗੇ ਆਪਾਂ ਰੋਟੀ ਨੂੰ। ਰੋਟੀਆਂ ਆਪਾਂ ਸਾਰੀਆਂ ਬਣਾ ਲਈਆਂ। ਰੋਟੀਆਂ ਆਪਣੀਆਂ ਸਾਰੀਆਂ ਬਣ ਗਈਆਂ। ਬਹੁਤ ਵਧੀਆ ਆਪਣੀਆਂ ਰੋਟੀਆਂ ਬਣੀਆਂ ਨੇ। ਰੋਟੀਆਂ ਆਪਾਂ ਸਾਰੀਆਂ ਬਣਾ ਲਈਆਂ। ਹੁਣ ਆਪਾਂ ਰੋਟੀਆਂ ਨੂੰ ਮੱਖਣ ਦੇ ਨਾਲ ਚੋਪੜਾਂਗੇ। ਮਿੱਸੀ ਰੋਟੀ ਮੱਖਣ ਦੇ ਨਾਲ ਚੋਪੜੀ ਹੋਈ ਬਹੁਤ ਸਵਾਦ ਹੁੰਦੀ ਆ। ਮਿੱਸੀ ਰੋਟੀ ਆਪਾਂ ਨੂੰ ਮੱਖਣ ਦੇ ਨਾਲ ਚੋਪੜੀ ਹੋਈ ਬਹੁਤ ਟੇਸਟੀ ਲੱਗਦੀ ਆ। ਆਪਾਂ ਇਹਨੂੰ ਲੱਸੀ ਦੇ ਨਾਲ, ਦਹੀਂ ਦੇ ਨਾਲ, ਚਟਣੀ ਦੇ ਨਾਲ ਆਪਾਂ ਨੂੰ ਮਿੱਸੀ ਰੋਟੀ ਬਹੁਤ ਸਵਾਦ ਲੱਗਦੀ ਆ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।